ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਹੁਣ ਠੀਕ ਠਾਕ ਹਾਂ, ਨੰਨੂ ਵੀ ਠੀਕ ਹੈ ਤੇ ਕਾਫੀ ਜ਼ਿਆਦਾ ਹੁਣ ਸੁਧਾਰ ਆ, ਹੁਣ ਤਾਂ ਖੇਡਦੀ ਫਿਰਦੀ ਹੈ। ਤੇ ਤੁਸੀਂ ਦੇਖ ਰਹੇ ਹੋ ਮੈਂ ਬੈਗ ਪਾਇਆ, ਬੈਗ ਇਸ ਕਰਕੇ ਪਾਇਆ, ਮੈਂ ਜਾ ਰਿਹਾ ਕੋਈ ਕੰਮ, ਠੀਕ ਹੈ। ਤੇ ਪਰਨਾ ਬੰਨਿਆ ਹੋਇਆ, ਪਰਨਾ ਬੰਨ੍ਹ ਕੇ ਆਪਾਂ ਮਤਲਬ ਨਿਕਲ ਜਾਈਦਾ। ਸ਼ਨੀਵਾਰ ਐਤਵਾਰ ਇਹੀ ਫਾਇਦਾ ਹੁੰਦਾ ਵੀ ਪਰਨਾ ਬੰਨ੍ਹ ਕੇ ਆਪਾਂ ਥੋੜ੍ਹਾ ਰਿਲੈਕਸ ਰਹੀਦਾ। ਪੱਗ ਨਾਲ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਸਿਰ ਦਰਦ ਹੋਣ ਲੱਗ ਜਾਂਦਾ ਤੇ ਪਰਨੇ ਦੇ ਵਿੱਚ ਐਨ ਰਿਲੈਕਸ ਰਹਿੰਦਾ ਸਰੀਰ। ਫਿਲਹਾਲ ਤੇ ਮੈਂ ਹੁਣ ਕੰਮ ਚੱਲਾਂ ਤੇ ਉਸ ਤੋਂ ਬਾਅਦ ਆ ਕੇ ਆਪਾਂ ਮਜ਼ੇਦਾਰ Vlog ਬਣਾਵਾਂਗੇ। ਅੱਜ Challenge ਕਰਨੇ ਆ, ਨੰਨੂ ਨੇ ਸਾਨੂੰ ਮਤਲਬ ਸੁਜੈਸ਼ਨ ਦਿੱਤੇ ਆ, ਚੁੰਨੂ ਨੇ ਤੇ ਨੰਨੂ ਨੇ। ਅੱਜ ਚੁੰਨੂ ਦਾ ਸੱਚ ਬਰਥਡੇ ਵੀ ਹੈ ਤੇ ਚੁੰਨੂ ਦਾ ਬਰਥਡੇ, ਪਹਿਲਾਂ ਮੈਂ ਤੁਹਾਨੂੰ ਚੁੰਨੂ ਮਿਲਾ ਦੇਵਾਂ। Chunnu, happy birthday to you.
Thank you.
ਤੇਰੇ ਕੋ ਇਤਨਾ ਨਹੀਂ ਪਤਾ।
ਠੀਕ ਹੈ, ਅੱਜ ਫਿਰ ਕੀ ਖਵਾ ਰਹੇ ਆ? ਅੱਜ ਕੱਲ੍ਹ ਖਵਾ ਰਹੇ ਆ ਸੰਡੇ ਨੂੰ,
ਕੁਛ ਵੀ ਖਾ।
ਪਲੇਟਾਂ ਤੋੜ ਕੇ ਮੈਂ ਤੇ ਕੀ।
ਠੀਕ ਹੈ। ਅੱਜ ਮੌਸਮ ਬਹੁਤ ਹੀ ਮਜ਼ੇਦਾਰ ਹੈ, ਯਾਨੀ ਕਿ ਧੁੱਪ ਬਹੁਤ ਚੜੀ ਹੋਈ ਹੈ, ਗਰਮੀ ਲੱਗ ਰਹੀ, ਪਰ ਆਸਮਾਨ ਦੇ ਵਿੱਚ ਬੱਦਲ ਨੇ ਤੇ ਹਵਾ ਚੱਲ ਰਹੀ ਹੈ ਠੰਡੀ ਠੰਡੀ, ਠੀਕ ਹੈ ਜੀ। ਤੇ ਹੁਣ ਫਿਲਹਾਲ ਮੈਂ ਤੁਹਾਨੂੰ ਪਹਿਲਾਂ ਨੰਨੂ ਦਿਖਾ ਦੇਵਾਂ ਫਟਾਫਟ ਵੀ ਨੰਨੂ ਕੀ ਕਰ ਰਹੀ ਹੈ। ਤੇ ਨੰਨੂ ਆਪਣੀ ਦਾਦੀ ਕੋਲੋਂ ਰੋਟੀ ਖਾ ਰਹੀ ਸੀ। ਤੇ ਇਹ ਕਿਉਂ ਪੀ, ਤੈਨੂੰ ਮਨਾ ਕੀਤਾ ਡਾਕਟਰ ਨੇ, ਨਹੀਂ ਪੀਣੀ, ਫਰੂਟੀ ਪੀਣੀ ਹੈ।
ਆ ਵੱਡੇ ਮੰਮਾ ਬੁਲਾ ਰਹੇ ਨੇ।
ਉਹ ਮੈਨੂੰ ਪੀਣ ਦਾ ਮਨ
ਨਹੀਂ ਨਾ ਮੰਨਦੀ। ਅੱਗੇ 6 ਦਿਨ ਲਾ ਕੇ ਆਏ ਨਾ ਹਸਪੀਟਲ ਦੇ ਵਿੱਚ, ਹੈਂ 6 ਦਿਨ ਲਾ ਕੇ ਆਏ ਨਾ ਹਸਪੀਟਲ ਦੇ ਵਿੱਚ, ਨਹੀਂ ਨਾ ਮੰਨਦੀ, ਕੁੱਟ ਪੈਣੀ ਤੇਰੇ ਬਹੁਤ ਜ਼ਿਆਦਾ।
ਦੀ ਕੋਸ਼ਿਸ਼ ਕਰ ਰਹੀ ਹਾਂ ਮੈਂ।
ਅੱਛਾ, ਰੋਟੀ ਖਾਧੀ ਹੈ ਹੁਣ, ਖਾਣਾ ਖਾ ਕੇ ਹਟੀ ਹੈ ਨਾ। ਤੇ ਹੁਣ ਮੇਰੀ ਗੱਲ ਸੁਣ, ਮੈਂ ਵਾਪਸ ਆਵਾਂਗਾ ਤੇ ਆਪਾਂ ਅੱਜ ਤੈਨੂੰ ਯਾਦ ਹੈ Challenge ਕਰਨੇ ਆ, ਕਿਹੜੇ ਕਿਹੜੇ Challenge ਆ?
ਹਾਂ, ਇੱਕ ਉਹ ਬੋਤਲ ਏਦਾਂ ਕਰਨ ਵਾਲਾ।
ਹਾਂ,
ਤੇ ਸਾਨੂੰ ਨਾ ਹਾਂ ਹਾਂ, ਤੇ 24 ਘੰਟੇ ਸਾਨੂੰ
1 ਘੰਟੇ ਲਈ ਗੋਲੇ 'ਚ ਪੈਣਾ ਤੇ 24 ਘੰਟੇ ਨਹੀਂ ਭਰਾਵਾ, 24 ਘੰਟੇ ਕਿੱਥੇ,
ਤੇ
1 ਘੰਟੇ ਲਈ
1 ਘੰਟੇ ਲਈ ਸਾਨੂੰ ਬੈੱਡ ਤੇ ਬਹਿਣਾ।
ਬੈੱਡ ਤੇ ਬਹਿਣਾ। ਹਾਂ, ਇਹ 2-3 Challenge ਕਰਨੇ ਆ ਆਪਾਂ ਆ ਕੇ, ਠੀਕ ਹੈ। ਮੈਂ ਆਨਾ ਤੇ ਫਿਰ ਆਪਾਂ ਖੇਡਦੇ ਆ, ਠੀਕ ਹੈ। ਹਾਂਜੀ
A few moments later.
ਹਾਂਜੀ, ਤੇ ਹੁਣ ਮੈਂ ਕੰਮ ਕੁੰਮ ਨਿਪਟਾ ਕੇ ਤੇ ਧੁੱਪ ਦੇ ਵਿੱਚ ਕਾਲਾ ਹੋ ਕੇ, ਬਹੁਤ ਬੁਰਾ ਹਾਲ ਆ ਬਾਹਰ ਇੰਨਾ ਜ਼ਿਆਦਾ ਯਾਰ। ਇੱਕ ਤਾਂ ਇੰਨਾ ਜ਼ਿਆਦਾ ਬਾਰਿਸ਼ ਕਰਕੇ ਨਾ ਬਹੁਤ ਜ਼ਿਆਦਾ ਜਾਮ ਲੱਗਦਾ, ਉਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਤੇ ਹੁਣ Challenge ਨੰਬਰ 1, ਆਹ ਦੇਖੋ ਮੇਰੇ ਹੱਥ 'ਚ ਕੀ ਹੈ, ਮਟਰੀ ਹੈ ਨਾ। ਤੇ ਇਹ ਮਟਰੀ ਇੱਧਰ ਕਾਕਾ ਸਾਡਾ ਨਾ, ਇਹਨੂੰ ਮੈਂ ਹੁਣ ਇਹਨੂੰ ਮੈਂ Challenge ਕੀਤਾ ਵੀ ਤੂੰ ਨਹੀਂ ਖਾਣੀ, ਨਹੀਂ ਖਾਣੀ ਤੂੰ, Challenge ਹੈ। ਦੇਖ ਦੇ ਪੁੱਤ ਬਿਮਾਰ ਹੋਇਆ ਨਾ, ਨਹੀਂ ਨਹੀਂ ਨਹੀਂ। ਵੈਸੇ ਇਹਨੇ ਪਹਿਲਾਂ ਮਨਾ ਕਰਤਾ, ਕਹਿੰਦੀ ਨਹੀਂ ਖਾਊਂਗੀ। ਉਹਦੇ Challenge ਹਾਰਦੀ ਪਈ ਹੈ, ਹਾਰ ਰਹੀ ਹੈ Challenge. Challenge ਦੇ ਲੈ, ਤੇਰੀ ਵੀਡੀਓ ਬਣਦੀ ਵੀ, ਡਾਕਟਰ ਨੇ ਦੇਖ ਲੈਣੀ ਵੀਡੀਓ, ਡਾਕਟਰ ਨੇ ਵੇਖ ਲੈਣੀ ਵੀਡੀਓ।
ਸਟਾਰਟ ਹੀ ਨਹੀਂ ਹੋਇਆ। ਨਹੀਂ ਆ ਰਿਹਾ ਪਾਣੀ।
ਮੈਂ ਲੈ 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 ਲੈ, ਖਾ ਲੈ ਫਿਰ।
ਚਲੋ।
ਨਾ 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 ਨਾ, ਨਹੀਂ ਨਹੀਂ ਬੇਟਾ,
ਪਾਣੀ ਦੇ ਮਾਸਾ ਵੀ ਨਹੀਂ
ਨਹੀਂ ਖਾਣੀ, ਨਹੀਂ ਖਾਣੀ, ਤੈਨੂੰ ਕਹਿ ਤਾ ਨਾ।
ਪਾਣੀ ਨਹੀਂ ਆ ਰਿਹਾ।
ਨਹੀਂ, Challenge ਹਾਰ ਜਾਣਾ ਤੂੰ। ਹਾਂਜੀ, ਤੇ ਨੈਕਸਟ Challenge ਇਹ ਹੈ ਬੋਤਲ ਦਾ। ਇਹ ਬੋਤਲ ਆਪਾਂ ਜਿੱਦਾਂ ਮੰਨ ਲਓ ਐਦਾਂ, ਇਹ ਐਦਾਂ ਆਪਾਂ ਖੜੀ ਕਰਨੀ ਆ ਐਦਾਂ।
ਏਦਾਂ ਖੜੀ ਕਰਨੀ ਆ।
ਇਹ ਆ ਦੇਖੋ, ਇਹ ਓ ਠੀਕ ਹੈ।
ਨਹੀਂ, ਏਦਾਂ ਨਹੀਂ, ਏਦਾਂ ਕਰਨੀ।
ਤੇ ਮੇਰੀ ਗੱਲ ਸੁਣੋ, ਸਾਰਿਆਂ ਨੂੰ ਦੋ ਦੋ ਚਾਂਸ ਮਿਲਣਗੇ।
ਮੇਰਾ ਤਾਂ ਨਹੀਂ ਆਉਣਾ। ਹਾਂ, ਮੈਨੂੰ ਦੋ ਦੋ।
ਨਹੀਂ ਨਹੀਂ, ਦੋ ਦੋ ਚਾਂਸ ਨਹੀਂ, ਤੂੰ ਵੀ ਟਰਾਈ ਕਰੀ ਨਾ, ਟਰਾਈ ਕਰੀ ਨਾ।
ਅਰੇ ਤੂੰ ਵੀ ਇੱਕ ਵਾਰ ਪੀ ਲੈ ਥੋੜਾ ਪਾਣੀ।
ਦੋ ਦੋ ਚਾਂਸ ਮਿਲਣਗੇ ਸਾਰਿਆਂ ਨੂੰ, ਠੀਕ ਹੈ? ਐਦਾਂ ਬੋਤਲ ਐ ਘੁਮਾਉਣ ਦੇ, ਠੀਕ ਹੈ?
ਏਦਾਂ ਕਰਨਾ ਹੈ, ਦੇਖ, ਏਦਾਂ ਕਰਨਾ ਹੈ, ਦੱਸ।
ਹਾਂ, ਠੀਕ ਹੈ ਨਾ?
ਮੰਮਾ।
ਹਾਂਜੀ,
ਆਲੋ Challenge ਕਰਨਾ ਏਦਾਂ ਨਾ ਅੱਗੇ ਇੰਨੀ ਸਾਰੀ ਖਾਣ ਪੀਣ ਦੀ ਚੀਜ਼ਾਂ ਹੋਣਗੀ।
ਚਲੋ ਚਲੋ, Challenge ਹੈ, Challenge. ਹਾਂ, ਉਹ ਵੀ ਕਰਾਂਗੇ, ਉਹ ਵੀ ਕਰਾਂਗੇ।
ਅੰਦਰ ਦੀ ਉਹ ਵੀ ਕਰਦੀ। ਔਰ ਸਰਕਲ ਚ ਪੈਣਾ ਆ। ਹਾਂ, ਤੇ ਸਾਨੂੰ ਏਦਾਂ ਬੋਤਲ ਨੂੰ ਕਰਨਾ ਤੇ ਜੇ ਖੜੀ ਹੋ ਗਈ ਤੇ ਫਿਰ ਸਾਨੂੰ ਖਾਣਾ।
ਹਾਂ। ਹਾਂ। ਹਾਂ, ਚੱਲ ਠੀਕ ਆ।
ਔਰ ਇਹ ਸਰਕਲ ਵਾਲਾ।
ਚੱਲ ਐ ਕਰ ਚੁੰਨੂ, ਜਾਂ ਮਟਰੀ ਉਹ ਤੋਂ ਥੋੜੀ ਚੱਕ, ਇੱਕ ਬਿਸਕੁਟ ਦਾ ਪੈਕਟ ਜਾਂ ਮਟਰੀ ਚੱਕ ਕੇ ਲਿਆ।
ਹਾਂਜੀ। ਇਹ ਤਾਂ ਸਰਕਲ ਵਾਲਾ ਵੀ ਕਰਾਂਗੇ।
ਜਿਹਨੇ ਖੜੀ ਕਰਤੀ, ਦੋ ਚਾਂਸ ਹੈ, ਉਹਨੂੰ ਮਿਲੇਗਾ, ਠੀਕ ਹੈ? ਜਾ ਲੈ ਗਿਆ, ਲੈ ਕੇ ਜਲਦੀ ਜਲਦੀ, ਕਮ ਔਨ, ਜਾਓ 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 ਜਾਓ।
ਔਰ ਸਰਕਲ ਵਾਲਾ।
ਓਹੋ, ਇੰਨੀ ਜ਼ਿਆਦਾ ਮਟਰੀ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਨੀ ਜ਼ਿਆਦਾ ਮਟਰੀ ਹੈ, ਕੋਈ ਗੱਲ ਨਹੀਂ, ਸਾਰੀ ਨਹੀਂ ਖਾਣੀ ਆਪਾਂ, ਠੀਕ ਹੈ ਨਾ?
ਮੇਰਾ ਤਾਂ ਨਹੀਂ ਹੋਣਾ।
ਹੋਏਗਾ, ਹੋਏਗਾ ਬੇਟਾ, ਤੂੰ ਕਰਕੇ ਦੇਖੀ, ਠੀਕ ਹੈ? ਤੇ ਜਿਹਨੇ ਦੋ ਦੋ ਚਾਂਸ ਮਿਲਣਗੇ, ਜਿਹਨੇ ਕਹਤਾ ਉਹਦੀ ਮਟਰੀ, ਠੀਕ ਹੈ?
ਹਾਂ, ਔਰ ਸਰਕਲ ਵਾਲਾ।
ਸਾਰੀ ਨਹੀਂ, ਇੱਕ ਮਟਰੀ ਦਾ ਪੀਸ। ਕਿਉਂ? ਹਰ ਵਾਰ ਇੱਕ ਮਟਰੀ, ਠੀਕ ਹੈ?
ਔਰ ਸਰਕਲ ਵਾਲਾ ਵੀ ਕਰਾਂਗੇ।
ਹਾਂ, ਸਰਕਲ ਵਾਲਾ ਬਾਅਦ ਚ ਕਰਾਂਗੇ। ਚਲੋ ਚਲੋ, ਵੀ ਆਣਾ ਚਾਹੀਦਾ।
ਔਰ ਪਹਿਲਾਂ ਪਾਣੀ ਦਾ ਘੁੱਟ ਦੇ।
ਚਲੋ ਕਰੀਏ, ਪਹਿਲਾਂ ਮੇਰੇ ਦੋ ਚਾਂਸ, ਠੀਕ ਹੈ ਨਾਨੂ? ਓਏ ਤੇ ਓਏ, ਚੋਰ ਪੈ ਗਏ, ਚੋਰ ਓਏ। ਚਲੋ ਚਲੋ, ਓਏ ਆ,
ਉਹ ਹਾਰ ਗਏ ਇੱਕ ਔਰ ਦੂਸਰੇ ਵੀ ਹਾਰ ਗਏ।
ਓਏ ਆ, ਜਾ ਨਾਨੂ, ਤੇਰੀ ਵਾਰੀ।
ਮੇਰਾ ਤਾਂ ਨਹੀਂ ਆਇਆ।
ਓ ਓਏ, ਇੱਕ ਚਾਂਸ ਹੋਰ, ਇੱਕ ਚਾਂਸ ਹੋਰ। ਮੇਰੇ ਤੋਂ ਵੀ ਨਹੀਂ ਹੋਇਆ।
ਜ਼ਿਆਦਾ ਪਾਣੀ ਹੈ,
ਚੱਲ ਚੁੰਨੂ, ਤੇਰੀ ਵਾਰੀ। ਮੇਰੇ ਤੋਂ ਕਿਹੜਾ ਹੋਇਆ? ਮੇਰੇ ਤੋਂ ਵੀ ਨਹੀਂ ਹੋਇਆ।
ਉਹ ਮੇਰਾ ਮਾਰੀ।
ਚੁੰਨੂ, ਤੇਰੀ ਵਾਰੀ।
ਜ਼ਿਆਦਾ ਪਾਣੀ ਆ।
ਚੱਲ ਚੱਲ।
ਇੱਥੇ ਤਾਂ ਜ਼ਿਆਦਾ ਪਾਣੀ ਆ।
ਓ ਨਹੀਂ ਹੋਇਆ।
ਇੱਥੇ ਜ਼ਿਆਦਾ ਪਾਣੀ ਆ ਤਾਂ ਹੀ ਕਰਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਓ ਨਹੀਂ ਹੋਇਆ, ਹਾਰ ਗਏ।
ਦੂਸਰਾ ਤੋਂ ਨਹੀਂ ਹੋਇਆ।
ਚਲੋ, ਕਿਸੇ ਦੀ ਨਹੀਂ ਮਟਰੀ ਹੈਗੀ ਹੁਣ, ਕੈਂਸਲ,
ਕੈਂਸਲ। ਨਾਨੂ, ਹਾਂ,
ਕੈਂਸਲ। ਚਲ ਆਇਆ, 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 ਤੂੰ ਵੀ ਟਰਾਈ ਕਰ ਲੈ, ਆਜਾ
ਆ ਜਾਓ। ਨਾਨੂ, ਪਾਣੀ ਪੀ ਲੈ, ਛੇਤੀ ਛੇਤੀ ਪੀ ਲੈ ਥੋੜਾ ਜਿਹਾ।
ਆਜਾ ਆਜਾ, ਟਰਾਈ ਕਰ ਲੈ।
ਮੈਂ ਵੀ ਏਦੀ ਕਰਦਾ ਚਾਰ ਬੋਤਲ ਦਾ ਪਲਾਸਟਿਕ।
ਮਟਰੀ, ਮਟਰੀ, ਇੱਕ ਪੀਸ ਮਿਲੇਗਾ ਮਟਰੀ ਦਾ।
ਛੇਤੀ ਆ ਜਾ।
ਪਾਣੀ ਖਤਮ ਕਰ ਰਹੀ ਆ ਵੀ ਜਲਦੀ ਹੈ ਨਾ, ਬੋਤਲ ਖਾਲੀ ਹੋ ਜਾਏਗੀ ਤੇ ਜ਼ਿਆਦਾ ਹੈ ਨਾ ਉਹ ਕਰੇਗੀ ਹੈ ਨਾ, ਸਲਿੱਪ ਕਰੇਗੀ। ਉਹ ਦੇਖ ਦੇਖ, ਆਈਡੀਆ, ਦਿਮਾਗ, ਵਾਹ।
ਮੈਂ ਵੀ ਏਦਾਂ ਕਰਦਾ ਸੀ।
ਹਾਂਜੀ, ਤੇ ਹੁਣ ਮੇਰੀ ਵਾਰੀ ਫੇਰ ਦੁਬਾਰਾ। ਏ ਓ
ਉਹ ਹਾਰ ਗਏ ਇੱਕ।
ਓਹ ਯਾਰ, ਹੁਣ ਤਿੰਨ ਤਿੰਨ ਚਾਂਸ, ਤਿੰਨ ਤਿੰਨ।
ਨਹੀਂ।
ਓਏ ਯਾਰ, ਚੱਲ ਨੰਨੂ ਤੇਰੀ ਵਾਰੀ ਯਾਰ। ਓ ਹੋਣ ਲੱਗਾ ਸੀ। ਓਏ ਓਏ ਹੋਏ, ਥੋੜੀ ਜ਼ਿਆਦਾ ਘੁਮਾ। ਨਾ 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 ਨਾ, ਅਰੇ ਨਹੀਂ ਯਾਰ, ਸਾਰਾ ਪਾਣੀ ਪੀ ਜਾਂਦੀ ਆ। ਲੈ ਦੱਸ।
ਨਾ ਪੀ ਸਾੜ। ਤੈਨੂੰ ਨੀ ਨਾ ਪਤਾ ਹੁੰਦਾ।
ਬਾਬੂ ਬਸ ਕਰ, ਉਰੇ ਦੇ। ਚੱਲ ਤੇਰੀ ਵਾਰੀ ਹੁਣ।
ਮੈਂ ਨਹੀਂ ਹੈ ਮੇਰਾ।
ਹੋਏਗਾ ਹੋਏਗਾ, ਲੈ ਘੁਮਾ ਦਾ ਸਹੀ। ਚੱਲ ਤੈਨੂੰ ਵੱਧ ਚਾਂਸ। ਓਏ ਜ਼ੋਰ ਦੀ ਘੁਮਾ, ਜ਼ੋਰ ਦੀ।
ਤੈਨੂੰ ਤਾਂ ਹੋ ਗਿਆ ਓਏ।
ਬਾਰਿਸ਼ ਲੇਖਾ।
ਹੋ ਗਿਆ, ਹੋ ਗਿਆ, ਹੋ ਗਿਆ।
ਚੱਲ ਚੱਲ ਚੱਲ, ਦੁਬਾਰਾ ਕਰ। ਹਾਂ ਹਾਂ, ਵੈਰੀ ਗੁੱਡ, ਵੈਰੀ ਗੁੱਡ। ਓ ਚੱਲ, ਲਾਸਟ ਚਾਂਸ।
ਹੌਲੀ ਹੌਲੀ ਸਿੱਖ ਜਾਊਂਗੀ ਆਪਾਂ।
ਓ ਜ਼ੋਰ ਦੀ ਘੁਮਾ ਨਾ ਥੋੜੀ, ਫੁੱਲ ਘੁਮਾ। ਓਏ ਹਾਂ, ਓਏ ਯਾਰ, ਬਹੁਤ ਚਾਂਸ ਮਿਲ ਗਏ।
ਮੈਂ ਕਿਹਾ ਨਮਕੀਨ ਪਲੇਟ 'ਚ ਹੀ ਪਾ ਲਾਂਗੇ।
ਮੈਂ ਖੜੀ ਹੋਈ ਸੀ।
ਚੱਲ ਚੰਨੂ ਤੇਰੀ ਵਾਰੀ।
ਇੱਕ ਤਿੰਨ ਤਿੰਨ ਵਾਰ ਹੋ ਗਈ।
ਓ ਦੋ ਹੀ ਚਾਂਸ ਮਿਲਨੇ ਆ।
ਤਿੰਨ, ਤੁਸੀਂ ਵੀ ਤਿੰਨ ਕੀਤੀ ਸੀ।
ਚੱਲ ਤਿੰਨ ਲੈ ਲਈ।
ਇੱਕ ਇੱਕ।
ਲੈ ਵੀ ਇੱਕ ਪੀਸ ਮਟਰੀ ਦਾ। ਚੱਲ ਅਗਲੀ ਵਾਰੀ ਫੇਰ ਤੇਰੀ।
ਰੰਗੋ ਦੇ ਨਾਲ।
ਨਹੀਂ ਇੱਕ ਵਾਰ ਨਹੀਂ, ਉਹਨੂੰ ਫੇਰ ਮਿਲਣਗੇ ਨਾ ਚਾਂਸ ਹੁਣ।
ਅੱਲਾ।
ਓ ਮਿਸ।
ਓਹੋ।
ਇੱਕ ਚਾਂਸ ਹੋਰ, ਇੱਕ ਚਾਂਸ ਹੋਰ ਮਿਲੇਗਾ ਨਾ।
ਉਧਰ ਵੇਖੋ ਨੈਣਾ।
ਚੱਲ ਕੈਂਸਲ। ਹੁਣ ਮੇਰੀ ਵਾਰੀ, ਹੁਣ ਮੇਰੀ ਵਾਰੀ।
ਤੇਰੀ ਵਾਰੀ।
ਉਧਰ ਵੇਖੋ।
ਓ ਯਾਰ,
ਇੱਕ ਹਾਰ ਗਏ, ਦੂਸਰੀ ਵੀ
ਓ ਯਾਰ,
ਆ, ਤੀਸਰੀ ਵੀ ਗਏ, ਚੌਥੀ ਵੀ,
ਕੱਲ ਨਾ ਅੱਗ ਵਰਗੀ ਧੁੱਪ ਚੜੇਗੀ ਨਾ ਤੇ ਇਹ ਦੇਖੋ ਪਾਣੀ।
ਪੰਜਵੀਂ, ਉਹ ਛੱਡ ਦੋ, ਛੇਵੀਂ, ਛੇਵੀਂ, ਸੱਤਵੀਂ, ਸੱਤਵੀਂ। ਇੱਕ ਮੈਂ ਗਿਣਨੀ ਆ।
ਓ
ਇੱਕ, ਦੋ, ਤਿੰਨ।
ਉਹ ਭਾਜੀ ਰਹਿਣ ਦੋ।
ਯੈਸ, ਯਾ ਜਿੱਤ ਗਿਆ ਮੈਂ, thank you.
ਹਾਰ ਗਏ। ਰਿਕਾਰਡਿੰਗ।
ਓਏ ਚੱਲ ਤੇਰੀ ਵਾਰੀ। ਓ ਹੋ ਗਈ, ਹੋ ਗਈ, ਹੋ ਗਈ, ਹੋ ਗਈ। ਚਲੋ ਜਿੱਤ ਗਈ।
ਨੰਨੂ ਵੀ ਜਿੱਤ ਗਈ।
ਦੋ ਦੋ।
ਬਸ Challenge ਖਤਮ।
ਤੁਹਾਨੂੰ ਵੱਡੀ ਵੱਡੀ ਮਿਲੀ ਆ, ਮੈਨੂੰ ਛੋਟੀ ਮਿਲੀ ਆ।
Challenge
ਕਹਿੰਦੇ ਛਾਪਾ ਪੈ ਗਿਆ।
Challenge ਫਿਨਿਸ਼। ਓ ਆ ਯਾਰ,
ਉਹਨੇ ਤੁਹਾਨੂੰ ਐਡੀ ਕੱਢ ਕੇ ਦਿੱਤੀ, ਤੁਸੀਂ ਉਹਨੂੰ ਇੰਨੀ
ਪਤਾ ਵੀ Challenge ਐ, ਐਵੇਂ ਦੇ Challenge.
ਯਾਰ ਉਹ ਨਹੀਂ ਖਵਾਣੀ ਮਟਰੀ ਏਦਾਂ।
ਮੈਂ ਕਿਹਾ ਸੀ ਵੀ ਤੁਸੀਂ ਫਸੋਗੇ। ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਫਸੋਗੇ।
ਬਸ ਯਾਰ।
ਇਹ ਫਸਣਗੇ ਪੱਕਾ।
ਉਹਨੂੰ ਦੇ ਹੁਣ।
ਚਲੋ ਜੀ, ਇਹ Challenge ਆਪਾਂ ਖਤਮ ਕਰਦੇ ਹਾਂ। ਕੋਈ ਹੋਰ Challenge ਕਰਦੇ ਹਾਂ ਵਧੀਆ ਫਰੂਟੀ ਫਰਾਟੀ ਦਾ।
ਉਹਨੂੰ ਪਹਿਲਾਂ ਦੇ ਦੋ, ਉਹਨੂੰ ਦੋ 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 ਪਹਿਲਾਂ ਮੰਗੀ ਦੀ ਆ।
ਚੱਲ ਯਾਰ ਛੱਡ ਜੀ। ਤੇ ਇਹ ਮਟਰੀ ਤੇ ਹੋਰ ਸਮਾਨ ਲਿਆਂਦਾ ਸੀ ਆਪਾਂ, ਪ੍ਰਾਹੁਣਿਆਂ ਨੇ ਆਉਣਾ।
ਤੇ ਤਾਂ ਕਰਕੇ ਤੇ ਸਫਾਈਆਂ ਸਫਾਈਆਂ ਮਨਪ੍ਰੀਤ ਹੋ ਗਈਆਂ। ਚਲੋ ਵਧੀਆ, ਚਮਕਾ ਤੇ ਆ ਘਰ, ਚਮਕਾ ਤੇ ਆ ਪੂਰਾ ਘਰ
ਦੇਖੋ ਉੱਧਰ।
ਰੋਜ਼ ਹੀ ਰੋਜ਼ ਹੀ ਚਮਕਾਨਾ ਹੈ।
ਚਮਕਾ ਤੇ ਆ। ਚੁੰਨੂ ਨੇ ਕੀਤੀ ਹੈਲਪ?
ਨਾ, ਭੋਰਾ ਵੀ ਨਹੀਂ ਕੀਤੀ।
ਕਿਉਂ?
ਬੜੀ ਹੈਲਪ ਕੀਤੀ ਚੁੰਨੀ ਨੇ।
ਕੀਤੀ ਨਹੀਂ ਸੀ ਮੈਂ।
ਕੀਤੀ ਵੀ।
ਚਲੋ
ਬਚ ਗਿਆ, ਅੱਜ ਪੈਣ ਲੱਗੀਆਂ ਸੀ ਇਹਦੇ।
ਪੈਣੀਆਂ ਚਾਹੀਦੀਆਂ ਤੇ ਥੋੜੀਆਂ ਜਿਹੀਆਂ।
ਕਹਿੰਦਾ ਅੱਜ ਬਰਥਡੇ ਸੀਗਾ ਮੇਰਾ।
ਅੱਜ ਬਰਥਡੇ, ਅੱਜ ਬਰਥਡੇ ਬੋਏ। ਹਾਂਜੀ, ਤੇ ਆਹ ਸਮਾਨ ਸਮੂਨ ਆਪਾਂ ਥੋੜਾ ਜਿਹਾ ਲਿਆਂਦਾ ਸੀਗਾ ਪ੍ਰਾਹੁਣਿਆਂ ਵਾਸਤੇ, ਤੇ ਇਹ ਪਾ ਪੂ ਕੇ ਡੱਬਿਆਂ 'ਚ ਰੱਖਤਾ। ਤੇ ਬਾਕੀ ਹੁਣ ਦੇਖਦੇ ਆਂ ਕੀ ਬਣਦਾ। ਚਾਹ ਚੂ ਬਣ ਰਹੀ ਹੈ। ਨੰਨੂ ਨੂੰ ਆਪਾਂ ਪਹਿਲਾਂ ਦੇਖ ਲਈਏ, ਨੰਨੂ ਗੁੱਸੇ ਹੋਈ ਪਈ ਹੈ। ਨੰਨੇ ਸੌਰੀ ਬਾਬੂ, ਤੂੰ ਬਿਮਾਰ ਹੋ ਜਾਏਗਾ। ਡਾਕਟਰ ਨੇ ਫਿਰ ਵੇਖ ਲਿਆ, ਡਾਕਟਰ ਨੇ ਮਨਾ ਕੀਤਾ ਨਾ। ਆਵੇ ਤੈਨੂੰ ਬੁਖਾਰ ਹੈ। ਹਾਂ, ਬੁਖਾਰ ਹੈ ਯਾਰ, ਇੰਨਾ ਗਰਮ ਹੈ ਪਿੰਡਾ ਇਹਦਾ, ਸੱਚੀ ਗਰਮ ਹੈ ਨਾ। ਚੈੱਕ ਕਰੀ ਥਰਮਾਮੀਟਰ ਨਾਲ।
ਆ ਤਾਂ
ਲੈ ਚੈੱਕ ਕਰੀਏ ਯਾਰ ਥਰਮਾਮੀਟਰ ਨਾਲ।
ਆ ਵਾਲਾ ਥਰਮਾ।
ਚੱਲ ਯਾਰ ਨੰਨੂ ਚੈੱਕ ਕਰੀਏ। ਚੱਲ ਬੁਖਾਰ ਹੈ ਤੈਨੂੰ ਭਰਾਵਾ। ਉੱਠ ਖੜੀ ਹੋ ਪਹਿਲਾਂ, ਖੜੀ ਹੋ ਫਟਾਫਟ।
ਦੋ ਬਣਾ।
ਲੈ ਪੱਖਾ ਚਲਾਵਾਂ, ਪੱਖਾ ਚਲਾਵਾਂ। ਚੱਲ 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 ਖੜੀ ਹੋ ਜਲਦੀ, ਉੱਠ ਉੱਠ ਉੱਠ, ਇੱਕ ਮਿੰਟ, ਇੱਕ ਮਿੰਟ ਉੱਠ, ਫਿਰ ਦੇਣਾ, ਫਿਰ ਦੇਣਾ।
ਛੇਤੀ ਹੋ, ਛੇਤੀ ਹੋ। ਤੈਨੂੰ ਵੱਡੀ ਦਵਾਂਗੇ, ਵੱਡੀ।
ਚੱਲ ਜੇ ਨਾ ਬੁਖਾਰ ਆਇਆ ਨਾ ਫਿਰ ਤੈਨੂੰ ਵੱਡੀ ਮਟਰੀ ਦਊਂਗਾ, ਜੇ ਨਾ ਬੁਖਾਰ ਹੋਇਆ।
ਕਿੰਨੀ ਵੱਡੀ?
ਚੱਲ ਚੈੱਕ ਕਰ ਪਹਿਲਾਂ। ਹਾਲਤ ਦੇਖੋ, ਇਹਦਾ ਮੂੰਹ ਦੇਖੋ ਕਿੱਦਾਂ ਬਣਿਆ ਪਿਆ ਪਸੀਨੇ ਨਾਲ।
ਨਹੀਂ, ਤੁਸੀਂ ਛੋਟੀ ਰੂਗੇ।
ਨਹੀਂ ਨਹੀਂ, ਵੱਡੀ ਮਟਰੀ ਦਊਂਗਾ, ਪਰ ਡਾਕਟਰ ਨੇ ਤਾਂ ਮਨਾ ਕੀਤਾ ਹੋਇਆ ਨਾ।
ਵੱਡੀ। 95। ਉਹ 95 ਕਿੱਦਾਂ ਹੋ ਗਿਆ ਇੱਕ ਬੈਕ?
ਉਹ ਵੱਧਦਾ ਹੀ ਹੁੰਦਾ ਪਾਗਲ। ਚੈੱਕ ਕਰ ਲੈਂਦੇ ਬੁਖਾਰ ਕਿੰਨਾ ਹੈਗਾ। ਠੀਕ ਹੈ। ਹਾਂਜੀ, ਤੇ ਅੱਜ ਹੈਗਾ ਨੰਨੂ ਦਾ, ਚੁੰਨੂ ਦਾ, ਸੌਰੀ ਚੁੰਨੂ ਦਾ ਬਰਥਡੇ, ਤੇ ਇਹਦੇ ਨਾਲ ਆਪਣਾ ਸੌਦਾ ਹੋਇਆ। ਤੇ ਸੌਦਾ ਨਹੀਂ, ਇਹਨੂੰ ਗਿਫਟ ਦੇਣਾ ਐਕਚੁਅਲੀ ਚ ਮੈਂ। ਤੇ ਇਹ ਮੈਨੂੰ ਆਪਣੇ ਕੋਲੋਂ ਹੀ ਕਹਿੰਦਾ, ਮੈਨੂੰ ਕਹਿੰਦਾ ਅੱਜ ਭਾਜੀ ਨਾ ਨੰਨੂ ਮੈਨੂੰ ਗਿਫਟ ਦੇਣਗੇ, ਮਾਈਕ ਦੇਣਗੇ। ਇਹਨੂੰ ਪਤਾ ਮਾਈਕ ਪਿਆ ਹੋਇਆ ਕਦੋਂ ਦਾ। ਮੈਂ ਕਹਿੰਦਾ ਸੀਗਾ ਵੀ ਜੇ ਕਿਸੇ ਨੂੰ ਲੋੜ ਹੈ ਲੈ ਲਓ, ਵੈਸੇ ਕਿਸੇ ਨੂੰ ਲੋੜ ਹੈ ਨਹੀਂ, ਐਂਡਰੋਇਡ ਮਾਈਕ ਆ, ਕਿਹਨੂੰ ਲੋੜ ਹੋਏਗੀ ਅੱਜ ਕੱਲ੍ਹ, ਕੌਣ ਐਂਡਰੋਇਡ ਰੱਖਦਾ ਨਾ, ਕੌਣ ਐਂਡਰੋਇਡ ਤੇ ਬਣਾਉਂਦਾ ਵਲੌਗ। ਤੇ ਇਹਦੀ ਨਿਗਾਹ ਸੀਗੀ। ਹੁਣ ਮੈਂ ਫਿਰ ਇਹਨੂੰ ਮੈਂ ਕਿਹਾ ਗਿਫਟ ਨਹੀਂ, ਤੈਨੂੰ ਸੌਦਾ ਕਰ ਲਾ ਤੂੰ, 1100 ਦਾ ਸੀਗਾ, ਤੂੰ ਦੱਸ ਕਿੰਨੇ ਚ ਲੈਣਾ? ਕਹਿੰਦਾ 500 ਚ। ਮੈਂ ਕਿਹਾ ਚੱਲ 500 ਰੁਪਏ ਪੱਕਾ। ਹੋ ਗਈ ਗੱਲ ਫਿਰ, ਡਨ, ਡੀਲ ਡਨ। ਚਲੋ ਠੀਕ ਹੈ ਫਿਰ, ਸਾਡੀ ਡੀਲ ਡਨ ਹੋ ਗਈ 500 ਰੁਪਏ ਦੇ ਵਿੱਚ। ਮੈਨੂੰ ਵੀ ਹੱਸ ਰਹੀ ਹੈ, ਤੇਰਾ ਬਰਥਡੇ ਹੁਣ ਜਨਵਰੀ ਜਾਏਗਾ।
ਤੇਰਾ ਹੁਣ ਆਉਣ ਵਾਲਾ ਵਾ।
ਮੇਰੀ ਗੱਲ ਤਾਂ ਸੁਣ, ਹੁਣ ਬਰਥਡੇ ਧੱਕੇ ਨਾ ਲਾਈਏ, ਜਿਹੜੀ ਡੇਟ ਆ ਉਦੋਂ ਹੀ ਆਏਗਾ।
ਬੜੀ ਦੇਖ ਮੇਰੀ ਡੇਟ।
ਹੁਣ ਮੇਰੀ ਗੱਲ ਸੁਣ, ਪਿਛਲਾ ਜਦੋਂ ਤੇਰਾ ਬਰਥਡੇ ਆਇਆ ਸੀ ਤੈਨੂੰ ਉਹ ਦਿੱਤੀ ਸੀ ਨਾ, ਅਲਮਾਰੀ ਦਿੱਤੀ ਸੀ, ਫਿਰ ਤੈਨੂੰ ਹੋਰ ਕੀ ਦਿੱਤਾ ਸੀਗਾ ਗਿਫਟ?
ਸਟੱਡੀ ਟੇਬਲ।
ਸਟੱਡੀ ਟੇਬਲ ਤੈਨੂੰ ਗਿਫਟ ਕੀਤਾ ਸੀ। ਹੁਣ ਐਤਕੀ ਹੋਰ ਵਧੀਆ ਚੀਜ਼ ਕਰ ਦਾਂਗੇ, ਠੀਕ ਹੈ, ਜਦੋਂ ਤੇਰਾ ਬਰਥਡੇ ਆਏਗਾ, ਠੀਕ ਹੈ।
ਉਹ ਕਰਾਂਗੇ।
ਹਾਂ, ਰੋਣਾ ਨਹੀਂ ਹੁੰਦਾ, ਗੱਲ ਗੱਲ ਤੇ ਰੋਂਦੀ ਰਹਿੰਦੀ ਐਵੇਂ ਹੀ। ਹਾਂਜੀ, ਤੇ ਹੁਣ ਬੜੀ ਵੱਡੀ ਗਲਤੀ ਹੋ ਗਈ ਹੈ ਸਾਡੇ ਕੋਲੋਂ, ਮਿਸਟੇਕ ਹੋ ਗਈ ਏ ਬਈ ਪ੍ਰਾਹੁਣੇ ਸਾਡੇ ਆਏ ਸੀ ਤੇ ਚਲੇ ਗਏ ਨੇ, ਤੇ ਵੀਡੀਓ ਬਣਾਉਣੀ ਮੈਂ ਭੁੱਲ ਗਿਆ ਗੱਲਾਂ ਬਾਤਾਂ 'ਚ, ਕਿਉਂਕਿ ਉਹ ਬਹੁਤ ਘੱਟ ਟਾਈਮ ਰਹੇ ਨੇ, ਵੱਧ ਤੋਂ ਵੱਧ ਘੰਟਾ ਬੈਠੇ ਨੇ, ਹੈਨਾ, ਘੰਟਾ ਘੰਟਾ ਸਵਾ ਘੰਟਾ ਬੈਠੇ ਨੇ ਤੇ ਚਲੇ ਗਏ ਨੇ। ਬਸ ਕਾਹਲੀ ਹੀ ਸੀਗੀ ਥੋੜੀ, ਤਾਂ ਕਰਕੇ ਨਾ ਮੇਰੇ ਵੀ ਦਿਮਾਗ 'ਚ ਨਹੀਂ ਰਿਹਾ, ਕਿਸੇ ਦਿਮਾਗ 'ਚ ਆਇਆ ਨਹੀਂ ਵੀਡੀਓ ਬਣਾ ਲਈਏ। ਆ ਯਾਰ ਆਪਾਂ ਫੋਨ ਚੱਕਿਆ ਤੇ ਸੀਗਾ ਆਈਫੋਨ, ਯਾਦ ਕਰਾ ਦਿੰਦੀ।
ਮਨਪ੍ਰੀਤ ਨੇ ਵੀ ਨਹੀਂ ਯਾਦ ਕਰਾਇਆ।
ਮੈਨੂੰ ਵੀ ਕਿਹੜਾ ਯਾਦ ਸੀ।
ਹੋਰ ਕੀ ਯਾਦ ਕਰਨ।
ਉਹ ਬੱਚੇ ਫਿਰ ਉਹਨਾਂ ਨਾਲ ਗੱਪਾਂ ਮਾਰਨ ਦੇ ਵਿੱਚ ਹੀ ਬਿਜ਼ੀ ਹੋ ਗਏ।
ਹਾਂ, ਗੱਪਾਂ ਮਾਰਨ ਲੱਗ ਗਏ ਤਾਂ ਕਰਕੇ Nannu ਸਾਡੀ ਫਿਰ ਗੱਪਾਂ ਮਾਰਦੀ ਮਾਰਦੀ ਸੋ ਗਈ ਹੈ। ਇਹਨੇ ਰੋਲਾ ਪਾਇਆ ਹੋਇਆ ਸੀਗਾ, ਸਪਰਿੰਗ ਰੋਲ ਲੈ ਕੇ ਆਏ ਸੀ ਤੇ ਕਹਿੰਦੀ ਮੈਂ ਵੀ ਸਪਰਿੰਗ ਰੋਲ ਖਾਣਾ, ਫਿਰ ਹੁਣ ਸਾਰੇ ਖਾ ਰਹੇ ਸੀ।
ਜਦੋਂ ਚਲੇ ਗਏ ਨਾ, ਮੈਨੂੰ ਵਾਸ਼ਰੂਮ ਬਾਹਰ ਕਰਵਾਉਣ ਗਈ, ਮੈਨੂੰ ਕਹਿੰਦੀ ਮੰਮਾ ਇਹ ਸਾਰੇ ਤੇ ਨਹੀਂ ਖਾ ਜਾਣਗੇ, ਕਹਿੰਦੀ ਛੱਡ ਕੇ ਜਾਣਗੇ ਨਾ।
ਮਤਲਬ ਹੁਣ ਸਾਹਮਣੇ ਖਾ ਰਹੇ ਨੇ ਸਾਰੇ, ਹਨਾ, ਉਹ ਬੱਚੇ ਵੀ ਖਾ ਰਹੇ ਸੀ ਤੇ ਫਿਰ ਸਾਡੇ ਕੋਲ ਇਹ ਮੰਮੀ ਹੁਣਾਂ ਕੋਲ ਰਹਿ ਨਹੀਂ ਗਿਆ ਹੈ, ਇਹਨਾਂ ਨੇ ਫਿਰ ਵੀ ਇੱਕ ਦੋ ਨੂੰ ਖਵਾ ਹੀ ਦਿੱਤੇ, ਪਰ ਖਵਾਣੇ ਨਹੀਂ ਸੀ ਚਾਹੀਦੇ ਯਾਰ।
ਇੱਕ ਹੋਇਆ।
ਇੱਕ ਹੀ ਖਵਾਇਆ,
ਹੂੰ।
ਦੂਜਾ ਮੰਗਦੀ ਤੇ ਪਿੱਟ
ਚੱਲ ਇੱਕ ਪਤਾ ਕੀ ਫਿਰ ਸਿਹਤ ਜ਼ਰੂਰੀ ਹੈ ਨਾ, ਤਰਸ ਤੇ ਚਲੋ ਫਿਰ ਔਖਾ ਹੋ ਜਾਂਦਾ, ਫਿਰ ਆਪਣੇ ਕੋਲ ਸਿਹਾ ਨਹੀਂ ਜਾਂਦਾ, ਤੁਹਾਨੂੰ ਪਤਾ ਤੇ ਹੈ।
ਇੰਨੀ ਕਮਜ਼ੋਰ ਹੋ ਗਈ।
ਕਮਜ਼ੋਰ ਤਾਂ ਫਿਰ ਹੁਣ ਕਮਜ਼ੋਰੀ ਹੋ ਗਈ, ਬਿਮਾਰ ਰਹੀ ਇੰਨੇ ਦਿਨ ਹਸਪੀਟਲ 'ਚ ਰਹੀ ਹੈ ਤਾਂ ਫਿਰ ਕਮਜ਼ੋਰ ਹੀ ਹੋਣਾ। ਮੰਮੀ ਕਹਿੰਦੇ ਕਮਜ਼ੋਰ ਹੋ ਗਈ ਹੈ, ਦੇਖਣ ਨੂੰ ਕਿੰਨੀ ਕਮਜ਼ੋਰ ਲੱਗਦੀ ਵੀ। ਚਲੋ ਹੋ ਜਾਏਗੀ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ। ਹਾਂਜੀ, ਤੇ ਹੁਣ ਬੈਠੇ ਸੀ ਤੇ ਗੱਲ ਕਰ ਰਹੇ ਸੀ ਵੀ ਇੱਕ ਤਾਂ ਸਾਡੇ ਘਰ ਨਾ ਪ੍ਰੋਬਲਮ ਬਹੁਤ ਹੈ ਸਬਜ਼ੀ ਪਾਣੀ ਦੀ, ਸਬਜ਼ੀ ਰੋਟੀ ਦੀ, ਵੀ ਜਿਹੜੀ ਚੀਜ਼ ਮੈਨੂੰ ਪਸੰਦ ਹੈ ਤੇ ਉਹ ਇਹਨੂੰ ਨਹੀਂ ਪਸੰਦ, ਜਿਹੜੀ ਚੀਜ਼ ਇਹਨੂੰ ਪਸੰਦ ਆ ਮੈਨੂੰ ਨਹੀਂ ਪਸੰਦ, ਉਹ ਘਰਦਿਆਂ ਨੂੰ ਪਸੰਦ ਹੈ, ਜਿਹੜੀ ਘਰਦਿਆਂ ਨੂੰ ਪਸੰਦ ਹੈ ਉਹ ਇਹਨੂੰ ਨਹੀਂ ਪਸੰਦ, ਉਹ ਮੈਨੂੰ ਨਹੀਂ ਪਸੰਦ, ਇੱਦਾਂ ਇੱਦਾਂ ਪੰਗਾ ਚੱਲ ਰਿਹਾ।
ਇਹ ਸਾਰਿਆਂ ਦੇ ਘਰਾਂ 'ਚ ਹੀ ਹੁੰਦਾ।
ਤੇ ਮੈਂ ਉਹੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਘਰ 'ਚ ਵੀ ਇੱਦਾਂ ਹੁੰਦਾ?
ਮੇ
ਕਿਉਂਕਿ ਸਾਡੇ ਘਰ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੈ। ਤੇ ਫਿਰ ਮੁੜ ਕੇ ਇਹਦਾ ਸੋਲਿਊਸ਼ਨ ਪਤਾ ਕੀ ਨਿਕਲਦਾ? ਬਾਹਰੋਂ ਸਬਜ਼ੀ ਲਿਆਓ ਜੀ, ਸ਼ਾਹੀ ਪਨੀਰ ਲਿਆਓ ਜੀ, ਦਾਲ ਲਿਆਓ ਜੀ, ਫਿਰ ਤਬੀਅਤਾਂ ਖਰਾਬ ਹੋ ਜਾਂਦੀਆਂ ਸਾਡੀਆਂ।
ਫੇਰ ਇਹ ਦਵਾਈਆਂ ਆਉਂਦੀਆਂ ਨੇ ਏਦਾਂ।
ਫਿਰ ਇਹ ਦਵਾਈਆਂ, ਆਹ ਦੇਖੋ ਹੁਣ BP ਘਟਿਆ ਹੋਇਆ, ਹੁਣ ਫਿਰ ਦਵਾਈ।
ਬੀਪੀ ਠੀਕ ਹੈ?
ਬੀਪੀ ਠੀਕ ਹੈ, ਬੁਖਾਰ ਸੀ ਥੋੜਾ ਜਿਹਾ।
ਤੇ ਹੁਣ ਇਹ ਸਲਾਹ ਚੱਲ ਰਹੀ ਸੀ ਵੀ ਹਰਿਮੰਦਰ ਸਾਹਿਬ ਜਾਈਏ, ਤੇ ਹਲੇ ਤਾਂ ਸਲਾਹ ਹੀ ਚੱਲ ਰਹੀ ਹੈ, ਹਲੇ ਕੁਛ ਕਹਿ ਨਹੀਂ ਸਕਦੇ, ਹਲੇ ਡੈਡੀ ਤੇ ਡਿਪੈਂਡ ਕਰਦਾ ਡੈਡੀ ਕੀ ਕਹਿੰਦੇ ਨੇ, ਠੀਕ ਹੈ ਨਾ। ਤੇ ਜੇ ਡੈਡੀ ਤਾਂ ਹਾਂ ਕਰਨਗੇ ਤਾਂ ਫੇਰ ਤਾਂ ਹੀ ਜਾਵਾਂਗੇ। ਬਾਕੀ ਇਹ ਆ ਵੀ ਗਰਮੀ ਬਹੁਤ ਹੋਣੀ ਹੈ, ਬੱਚਾ ਥੋੜ੍ਹਾ ਔਖਾ, Nannu ਕਰਕੇ ਥੋੜ੍ਹਾ।
ਸਵੇਰੇ ਸਵੇਰੇ ਕਿਹੜਾ ਗਰਮੀ ਹੋਣੀ ਉੱਥੇ ਸਾਜਰੇ।
ਹਾਂ ਮਤਲਬ ਸਵੇਰੇ ਤਾਂ ਨਹੀਂ ਇੰਨੀ ਹੋਣੀ, ਪਰ ਹਾਂ ਇਹ ਤਾਂ ਹੈ, ਆਪਾਂ ਰਾਤੀ ਜਾਣਾ ਹੈ ਨਾ, ਜਿੱਦਾਂ ਮੰਨ ਲਓ 10-11 ਵਜੇ ਗਏ ਤੇ ਅਸੀਂ ਮੰਨ ਲਓ 2 ਕੁ ਵਜੇ ਪਹੁੰਚਣਾ, ਉਹੀ 4 ਵਜੇ ਅਸੀਂ ਲਾਈਨ 'ਚ ਲਾ ਕੇ ਮੱਥਾ ਟੇਕ ਸਕਦੇ ਹਾਂ, ਬੜੀ ਜਲਦੀ ਮੱਥਾ ਟੇਕ ਲਵਾਂਗੇ ਤੇ ਅਰਲੀ ਵਾਪਸ ਆ ਜਾਵਾਂਗੇ, ਲੰਗਰ ਪਾਣੀ ਛਕ ਕੇ ਤੇ ਵਾਪਸ, ਹੈ ਨਾ।
ਖੇਚਲ ਵੀ ਹੋ ਜਾਂਦੀ ਬੜੀ ਹਨਾ।
ਪਰ ਖੇਚਲ ਹੋ ਜਾਣੀ ਹੈ।
ਐਂ ਹੋਵੇ ਬੰਦਾ ਜਾਵੇ, ਕਮਰਾ ਲਵੇ ਉੱਥੇ, ਬੰਦਾ ਬੱਚੇ ਨੂੰ ਰੱਖੇ।
ਹਾਂ ਪਰ ਉੱਥੇ, ਹਾਂ ਉੱਥੇ ਜੇ ਕਮਰਾ ਵਗੈਰਾ ਲੈ ਲਏ, ਪਰ ਹੁਣ ਸ਼ਨੀਵਾਰ ਹੈ, ਤੁਹਾਨੂੰ ਪਤਾ ਕਮਰੇ ਤਾਂ ਵੈਸੇ ਹੀ ਨਹੀਂ ਮਿਲਣੇ ਉੱਥੇ, ਵੈਸੇ ਹੀ VIP culture ਹੈਗਾ ਥੋੜ੍ਹਾ ਜਿਹਾ, ਬਈ ਜਿਹੜੇ ਕਮਰੇ ਕੁਮਰੇ ਆ ਉਹ ਜ਼ਿਆਦਾ ਬਾਹਰਲੇ ਬੰਦਿਆਂ ਨੂੰ ਮਿਲਦੇ ਆ, ਠੀਕ ਹੈ, ਲੋਕਲਾਂ ਨੂੰ ਘੱਟ ਮਿਲਦੇ ਆ।
ਤੇ ਤਾਂ ਕਰਕੇ ਔਖਾ ਹੋ ਜਾਂਦਾ, ਫਿਰ ਸਰਾਵਾਂ ਸਰੂਵਾਂ 'ਚ ਸੌਣਾ ਪੈਂਦਾ ਤੇ ਬੱਚੇ ਕਰਕੇ ਔਖਾ ਹੋ ਜਾਂਦਾ। ਨਹੀਂ ਤਾਂ ਸੌਣ ਨੂੰ ਤਾਂ ਕੋਈ ਗੱਲ ਨਹੀਂ, ਉੱਥੇ ਤਾਂ ਜਿੱਥੇ ਮਰਜ਼ੀ ਸੋ ਜਾਓ, ਉੱਥੇ ਵਧੀਆ ਹੀ ਨੀਂਦ ਆਏਗੀ। ਮਤਲਬ ਉੱਥੇ ਦਾ ਵਾਤਾਵਰਨ ਹੀ ਇੰਨਾ ਵਧੀਆ, ਸਾਰਾ ਕੁਝ ਇੰਨਾ ਵਧੀਆ ਲੱਗਦਾ, ਉੱਥੇ ਜਿੱਥੇ ਮਰਜ਼ੀ ਪੈ ਜਾਓ ਕਿ ਨਹੀਂ। ਪਰ ਇਹ ਆ ਵੀ ਬੱਚਾ ਫਿਰ ਹੋਵੇ ਨਾਲ, ਫਿਰ ਔਖਾ ਹੋ ਜਾਏਗਾ, ਇਸ ਕਰਕੇ ਮਤਲਬ ਬੜੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ।
ਨਾਲੇ ਮੈਨੂੰ ਠੀਕ ਨਹੀਂ ਆ।
ਨੰਨੂ ਇੱਕ ਤਾਂ ਠੀਕ ਨਹੀਂ ਆ, ਠੀਕ ਵੀ ਹੁੰਦੀ ਤਾਂ ਵੀ ਸੀਗਾ ਹਨਾ, ਤਾਂ ਠੀਕ ਨਹੀਂ ਹੈਗੀ, ਮਿੰਟ ਵਿੱਚ ਹੀ ਤਾਂ ਰੋਣ ਲੱਗ ਜਾਂਦੀ ਹੈ। ਨਹੀਂ ਮਨਪ੍ਰੀਤ?
ਹੂੰ।
ਤੇ ਹੁਣ ਪੰਗਾ ਇਹ ਵੀ ਸਬਜ਼ੀ ਰੋਟੀ ਕਰਕੇ ਅਸੀਂ ਹੁਣ 8:30 8:45 ਹੋ ਗਏ ਨੇ ਤੇ ਹਲੇ ਦੇਖ ਲਓ ਵੀ ਸਾਡੇ ਘਰ ਹਲੇ ਤੱਕ ਇਹ ਸਲਾਹ ਨਹੀਂ ਹੋਈ ਵੀ ਸਬਜ਼ੀ ਬਣਨੀ ਕੀ ਹੈ। ਨਹੀਂ ਤਾਂ ਲੋਕੀ ਇਸ ਟਾਈਮ ਸੋ ਜਾਂਦੇ ਨੇ ਪਿੰਡਾਂ ਦੇ ਵਿੱਚ ਖਾ ਪੀ ਕੇ।
ਸਬਜ਼ੀਆਂ ਤੇ ਸਾਰੀਆਂ ਪਈਆਂ ਨੇ ਹੁਣ।
ਸਬਜ਼ੀਆਂ ਤੇ ਇਹਨਾਂ ਪਈਆਂ ਨੇ ਘਰੇ, ਘੀਆ ਪਿਆ, ਤੋਰੀ ਪਈ ਏ, ਗੋਭੀ ਪਈ ਏ, ਗੋਭੀ ਵੀ ਪਈ ਏ।
ਫਿਰ ਤਿੰਨਾਂ ਚੋਂ ਮੈਂ ਇੱਕ ਵੀ ਨਹੀਂ ਖਾਂਦਾ ਨਾ, ਫਿਰ ਤਿੰਨਾਂ ਚੋਂ ਇੱਕ ਵੀ ਨਹੀਂ ਖਾਂਦਾ ਮੈਂ,
ਫਿਰ ਹੁਣ ਕੀ ਕਰ ਸਕਦੇ ਹਾਂ?
ਨਾ ਮੰਨੀ ਨੂੰ ਪਸੰਦ ਨਾ ਮੈਨੂੰ ਪਸੰਦ। ਫਿਰ
ਅਸੀਂ ਤੇ ਤੋਰੀਆਂ ਬਣਾਉਣ ਲੱਗੇ ਆ।
ਇਹਨੂੰ ਤੋਰੀਆਂ ਪਸੰਦ ਨੇ, ਮੰਨੀ ਡੈਡੀ ਵੀ ਤੋਰੀਆਂ ਖਾ ਲੈਂਦੇ, ਮੰਮੀ ਵੀ ਖਾ ਲੈਂਦੇ, ਮੈਂ ਤੇ ਮੰਨੀ ਨਹੀਂ ਖਾਂਦੇ ਤੋਰੀਆਂ।
ਫਿਰ ਹੁਣ ਇੱਧਰ
ਤੋਰੀਆਂ ਕੋਈ ਚੀਜ਼ ਹੈ ਖਾਣ ਵਾਲੀ, ਦੱਸ ਯਾਰ।
ਸਬਜ਼ੀ ਏ, ਗ੍ਰੀਨ ਵੈਜੀਟੇਬਲ।
ਹਾਂ, ਸਬਜ਼ੀ Green vegetable.
ਤਾਂ ਕਿੰਨਾ ਕੁਝ ਮਿਲਦਾ ਉਹਦੇ ਵਿੱਚੋਂ ਆਪਾਂ ਨੂੰ,
ਤੋਰੀਆਂ ਜਿਹਦਾ ਨਾਂ ਹੀ ਤੋਰੀ ਆ, ਉਹ ਸਬਜ਼ੀ ਤੁਸੀਂ ਆਪੇ ਹਿਸਾਬ ਲਾ ਲਓ ਕਿ ਜਮਾਂ ਨਹੀਂ ਸਵਾਦ ਬਣਦੀ।
ਕਿੰਨੇ ਵਿਟਾਮਿਨ ਮਿਲਦੇ ਨੇ ਆਪਾਂ ਨੂੰ।
ਮੈਂ ਖਾਧੀ ਹੈ ਯਾਰ, ਨਹੀਂ ਸਵਾਦ ਬਣਦੀ, ਜਿੱਦਾਂ ਦੀ ਮਰਜ਼ੀ ਬਣਾ ਲਓ, ਨਹੀਂ ਸਵਾਦ ਬਣਦੀ।
ਉਹਨੇ ਜਿਹੜੇ 50 ਰੁਪਏ ਤੂੰ ਲੈਣੇ ਸੀ, ਉਹ ਵੀ ਨੀ ਦਿੱਤੀ ਦਵਾਈ।
ਤੇ ਹੁਣ ਗੱਲ ਨਿਬੜੀ ਐ ਬਈ ਤੜਕੇ ਵਾਲੇ ਚੌਲ ਬਣਨਗੇ, ਵਿੱਚ ਪਏਗੀ ਗੋਭੀ, ਆਲੂ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਪੈਣਗੀਆਂ। ਆਹ ਦੇਖੋ ਪਿਆਜ਼, ਟਮਾਟਰ, ਮਸਾਲੇ ਤੇ ਉਹ ਹਰੀ ਚਟਨੀ, ਲਾਲ ਚਟਨੀ। ਓਏ ਹੋਏ ਹੋਏ, ਉਹ ਉਹਦੀ ਕਹਿਤਾ ਉੱਥੇ ਖਲਾਰਾ ਪਿਆ ਨਾ ਰਸੋਈ 'ਚ, ਤਾਂ ਕਰਕੇ ਲੋਕਾਂ ਨੇ ਕਹਿਣਾ ਇਹਨਾਂ ਰਸੋਈ 'ਚ ਖਲਾਰਾ ਬਹੁਤ ਪਿਆ ਹੁੰਦਾ, ਪਤਾ ਨਹੀਂ ਕੀ ਚੱਕਰ ਆ।
ਚਟਨੀ ਚੁਟਨੀ ਨੀ ਪੈਣੀ? ਐਵੇਂ ਖਲਾਰਾ ਪਿਆ ਹੁੰਦਾ ਹੈ।
ਸਾਡੀ ਸਲਾਹ ਮਤਲਬ ਕੈਂਸਲ ਹੀ ਹੋ ਗਈ। ਕੈਂਸਲ ਇਸ ਕਰਕੇ ਹੋ ਗਈ ਵੀ ਅਸੀਂ ਚਲੇ ਜਾਣਾ ਸੀਗਾ, ਅਸੀਂ ਪਹਿਲਾਂ ਚਲੇ ਜਾਂਦੇ ਹੁੰਦੇ ਸੀ, ਨੰਨੂ ਸਹੀ ਸੀ ਨਾ, ਤੇ ਹੁਣ ਨੰਨੂ ਕਰਕੇ ਥੋੜ੍ਹਾ ਡਰ ਲੱਗਦਾ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਕਿਉਂਕਿ ਮੰਨ ਲਓ ਅਸੀਂ ਜਾਵਾਂਗੇ ਵੀ ਆਪਾਂ ਰਾਤੀ 2-3 ਵਜੇ ਪਹੁੰਚਾਂਗੇ, 2 ਵਜੇ ਪਹੁੰਚਾਂਗੇ ਤੇ ਆਪਾਂ ਕਿਹੜਾ ਸੋਣਾ, ਪਰ ਉਹ ਖੇਚਲ ਜਿਹੀ ਹੋਣੀ, ਬੱਚੇ ਨੂੰ ਔਖਾ ਹੋ ਜਾਣਾ, ਸਮਝੇ?
ਹੂੰ। ਹਾਂ, ਫਿਰ ਅਗਲੇ ਦਿਨ ਕੰਮਾਂ ਕਾਰਾਂ ਤੇ ਵੀ
ਹਾਂ, ਕੰਮਾਂ ਕਾਰਾਂ 'ਤੇ ਵੀ ਜਾਣਾ, ਡੈਡੀ ਹੁਣਾਂ ਨੇ ਜਾਣਾ ਹੁੰਦਾ ਥੋੜ੍ਹੇ ਟਾਈਮ ਲਈ, ਤੇ ਉਹ ਫਿਰ ਔਖਾ ਹੋ ਜਾਣਾ ਆ ਕੇ ਸਾਰਾ ਤਾਮ ਝਾਮ ਜਿਹਾ, ਫਿਰ ਨੰਨੂ ਦਾ ਵੀ ਔਖਾ ਹੋ ਜਾਣਾ।
ਰਿਲੈਕਸ ਹੋ ਕੇ ਜਾਵੇ ਬੰਦਾ ਵੀ ਹਾਂ ਪਲੈਨਿੰਗ ਕਰਕੇ।
ਹਾਂ, ਰਿਲੈਕਸ ਹੋਵੇ, ਉੱਥੇ ਰਾਤ ਰਵੇ ਫੇਰ ਫਾਇਦਾ, ਪਰ ਸ਼ਨੀਵਾਰ ਐਤਵਾਰ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕਮਰੇ ਤੁਹਾਨੂੰ ਮਿਲਣੇ ਨਹੀਂ, ਐਵੇਂ ਖੱਜਲ ਖਵਾਰ ਹੀ ਹੋਵੋਗੇ। ਠੀਕ ਹੈ, ਜਾਂ ਤਾਂ ਪਹਿਲੇ ਬੁਕਿੰਗ ਕਰਾ ਕੇ ਜਾਓ ਫੇਰ ਫਾਇਦਾ, ਅਦਰਵਾਈਜ਼ ਕੋਈ ਜਾਂ ਤੁਹਾਡਾ ਰਿਸ਼ਤੇਦਾਰ ਹੈਗਾ ਉੱਥੇ ਤੇ ਫਿਰ ਤੁਸੀਂ ਉਹਦੇ ਕੋਲ ਚੱਲ ਜਾਓ, ਰਾਤ ਰਹੋ, ਸਵੇਰੇ ਮੱਥਾ ਟੇਕੋ ਤੇ ਆਪਣਾ ਦਰਸ਼ਨ ਪਾਣੀ ਕਰਕੇ ਵਾਪਸ ਆ ਜਾਓ। ਠੀਕ ਹੈ ਜੀ।
ਪਾਓ ਭਾਜੀ ਮਸਾਲਾ ਪਾਣਾ
ਪਾਓ ਭਾਜੀ ਮਸਾਲਾ ਪਾ ਦੇ, ਪਾਣਾ ਤਾਂ ਵੈਸੇ ਮਸਾਲੇ ਪਾਈ ਦੇ ਨਹੀਂ, ਰਹਿਣ ਦੇ ਯਾਰ, ਪਾਣਾ ਪਾ ਲੈ ਯਾਰ, ਕੋਈ ਗੱਲ ਨਹੀਂ।
ਹੈ ਹੀ ਨਹੀਂ ਹੈਗਾ।
ਤੇ ਬਾਕੀ ਇਸ Vlog ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ, ਵਧੀਆ ਜਿਹੇ Vlog ਦੇ ਵਿੱਚ, ਤੇ ਹੋਰ ਨਵੇਂ ਜਿਹੇ Challenge ਲੈ ਕੇ ਆਵਾਂਗੇ। ਇਸ 'ਚ ਛੋਟੇ ਮੋਟੇ Challenge ਕੀਤੇ ਸੀ।
ਆ ਬਸ ਤੁਹਾਡੇ challenge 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 ਕਰਦਿਆਂ ਤੁਹਾਨੂੰ ਸਦੀਆਂ ਬੀਤ ਗਈਆਂ।
ਹੁਣ ਪਤਾ ਕੀ ਆ, ਅੱਜ Challenge ਨਾ ਪਲੈਨਡ ਨਹੀਂ ਸੀਗੇ। ਓਏ ਅੱਜ ਨਾ Challenge ਪਲੈਨਡ ਨਹੀਂ ਸੀਗੇ, ਪਰ ਨੈਕਸਟ ਟਾਈਮ ਆਪਾਂ ਪਲਾਨ ਕਰਕੇ ਪ੍ਰੋਪਰ ਤੇ ਫਿਰ ਆਪਾਂ Challenge ਕਰਾਂਗੇ।
ਨੰਨੂ ਹੀ ਫਲੋਪ ਕਰ ਦਿੰਦਾ ਸਾਰਾ ਕੁਝ।
ਹਲੇ ਨੰਨੂ, ਹਾਂ ਨੰਨੂ ਫਲੋਪ ਕਰ ਦਿੰਦਾ, ਪਰ ਨੰਨੂ ਨੂੰ ਹੁਣ ਆਪਾਂ ਇਨਕਲੂਡ ਨਹੀਂ ਨਾ ਕਰਾਂਗੇ। ਆਪਾਂ ਵੱਡੇ ਵੱਡੇ ਜਿਹੜੇ ਸਾਰੇ ਮੈਂਬਰ ਆ ਉਹ Challenge ਕਰਾਂਗੇ, ਠੀਕ ਹੈ? ਹਾਂਜੀ, ਤੇ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ।
ਦੇਖ ਲਾਂਗੇ।
ਮਿਲਦੇ ਤੁਹਾਨੂੰ ਨੈਕਸਟ Vlog ਦੇ। ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।